ਤਾਂ ਜਦੋਂ ਤੁਹਾਨੂੰ ਬੱਚੇ ਮਿਲੇ ਸੀਗੇ, ਫਿਰ ਉਹਨਾਂ ਨੂੰ ਤੁਸੀਂ ਕੀ ਪੁੱਛਿਆ? ਤਾਂ ਫਿਰ ਤੁਸੀਂ ਉਹਨਾਂ ਨੂੰ ਉੱਥੇ ਹੀ ਪਾਰਕ ਦੇ ਵਿੱਚ ਪੜ੍ਹਾਉਣਾ ਸ਼ੁਰੂ ਕਰਤਾ?
ਹਾਂਜੀ, ਬੱਚੇ ਮੰਗ ਰਹੇ ਸੀਗੇ, ਬਿਲਕੁਲ ਬੁਰੀ ਹਾਲਤ ਸੀ ਉਹਨਾਂ ਦੀ, ਅੱਛਾ ਨਹੀਂ ਲੱਗਿਆ ਸਾਨੂੰ, ਕੁੜੀਆਂ ਸੀਗੀਆਂ ਮੋਸਟਲੀ। ਤੇ ਅਸੀਂ ਪੁੱਛਿਆ ਸੀ ਕਿ ਤੁਸੀਂ ਕਿਉਂ ਮੰਗਦੇ ਹੋ, ਕਿਉਂ ਮੰਗਣਾ, ਕੀ ਲੋੜ ਹੈ ਤੁਹਾਨੂੰ? ਉਹਨਾਂ ਨੂੰ ਕੋਈ ਆਨਸਰ ਨਹੀਂ ਸੀ ਇਸ ਚੀਜ਼ ਦਾ। ਸੀ ਕਿ ਤੁਸੀਂ ਪੜ੍ਹਨਾ ਕਿਉਂ ਨਹੀਂ, ਪੜ੍ਹਦੇ ਕਿਉਂ ਨਹੀਂ ਹੈਗੇ? ਕਹਿੰਦੇ ਸਾਡੇ ਪੇਰੈਂਟਸ ਅਫੋਰਡ ਨਹੀਂ ਕਰਦੇ, ਸਾਨੂੰ ਪੜ੍ਹਾਉਂਦੇ ਨਹੀਂ ਹੈ। ਅਸੀਂ ਕਿਹਾ ਕੋਈ ਗੱਲ ਨਹੀਂ, ਜਿੰਨੀ ਦੇਰ ਤੁਸੀਂ ਇੱਥੇ ਮੰਗਣ ਆਉਂਦੇ ਹੋ, ਅਸੀਂ ਉਨੀ ਦੇਰ ਵਾਕ ਕਰਨ ਆਉਂਦੇ ਹਾਂ, ਆਪਾਂ ਕੋਈ ਨਾ ਰੋਜ਼ ਇੱਥੇ ਆ ਕੇ ਤੁਹਾਨੂੰ ਪੜ੍ਹਾਇਆ ਕਰਾਂਗੇ।
ਤੁਹਾਡੇ ਕੋਲ ਕਿੰਨੇ ਬੱਚੇ ਸੀਗੇ ਔਰ ਕਿੰਨੇ ਟੀਚਰ ਤੁਹਾਡੇ ਨਾਲ ਸਾਥ ਆਏ ਜਿਨ੍ਹਾਂ ਨੇ ਪੜ੍ਹਾਉਣਾ ਸ਼ੁਰੂ ਕੀਤਾ, ਔਰ ਅੱਜ ਕਿੰਨੇ ਬੱਚੇ ਹੈਗੇ ਔਰ ਅੱਜ ਕਿੰਨੇ ਤੁਹਾਡੇ ਨਾਲ ਜਿਹੜੇ ਟੀਚਰ ਆ, ਤੁਹਾਡੇ ਸਾਥੀ ਆ, ਜਿਹੜੇ ਫ੍ਰੀ ਆਫ ਕੋਸਟ ਜਿਹੜਾ ਬੱਚਿਆਂ ਨੂੰ ਪੜ੍ਹਾ ਰਹੇ ਹੈਗੇ ਆ ਸ਼ਾਮ ਨੂੰ ਫ੍ਰੀ ਹੋ ਕੇ?
ਉਸ ਟਾਈਮ ਦੋ ਬੱਚੇ ਸੀਗੇ, ਨੈਕਸਟ ਡੇ ਪੰਜ ਬੱਚੇ ਲੈ ਕੇ ਆਏ ਉਹ। 6-7 ਮਹੀਨਿਆਂ ਤੱਕ ਸਾਡੇ ਕੋਲ ਪਾਰਕ 'ਚ ਆਲਮੋਸਟ 80-90 ਸਟੂਡੈਂਟਸ ਹੈਗੇ ਸੀ। ਪਲੱਸ ਸਾਡੇ ਕੋਲ 10-12 ਵੋਲੰਟੀਅਰ ਸੀਗੇ, ਜੋ ਕਿ ਰਿਟਾਇਰਡ ਪਰਸਨਸ, ਹਾਊਸ ਵਾਈਫ, ਜਿਹੜੇ ਫ੍ਰੀ ਉੱਥੇ ਹੁੰਦੇ ਨੇ, ਪਾਰਕ 'ਚ ਵਾਕ ਕਰਨ ਆਉਂਦੇ ਸੀ, ਸਾਡੇ ਨਾਲ ਉਹਨਾਂ ਨੇ ਜੁਆਇਨ ਕੀਤਾ। ਅਸੀਂ ਪੇੜਾਂ ਦੇ ਉੱਤੇ ਕੈਲੰਡਰਸ ਲਗਾ ਕੇ, ਵਾਈਟ ਬੋਰਡ ਲਗਾ ਕੇ, ਬਲੈਕ ਬੋਰਡ ਲਗਾ ਕੇ, ਪਾਰਕ ਦੇ ਵਿੱਚ ਅਸੀਂ ਆਪਣੀ ਐਜੂਕੇਸ਼ਨ ਜਿਹੜੀ ਹੈਗੀ ਹੈ ਦੇਣੀ ਸ਼ੁਰੂ ਕੀਤੀ।
ਅਧਿਆਪਕ ਦਿਵਸ ਦੇ ਉੱਪਰ ਅੱਜ ਤੁਹਾਨੂੰ ਇੱਕ ਐਵੇਂ ਦੇ ਅਧਿਆਪਕ ਨਾਲ ਮਿਲਾਵਾਂਗੇ ਜਿਹੜੇ 2018 ਤੋਂ ਆਪਣਾ ਸਫ਼ਰ ਸ਼ੁਰੂ ਕੀਤਾ। ਨਗਰ ਕੌਂਸਲ ਪਾਰਕ ਦੇ ਵਿੱਚ ਉਹਨੇ ਦੇਖਿਆ ਕਿ ਬੱਚੇ ਉੱਥੇ ਮੰਗ ਰਹੇ ਹੈਗੇ ਨੇ। ਜਦੋਂ ਉਸਨੇ ਜਾ ਕੇ ਬੇਟੀ ਨੇ ਬੱਚਿਆਂ ਨੂੰ ਪੁੱਛਿਆ ਕਿ ਤੁਸੀਂ ਕਿਉਂ ਮੰਗ ਰਹੇ ਹੈਗੇ ਹੋ, ਤੁਸੀਂ ਪੜ੍ਹਦੇ ਹੈਗੇ ਹੋ, ਤਾਂ ਉਸ ਬੇਟੀ ਦੇ ਮਨ ਦੇ ਵਿੱਚ ਆਈ ਕਿ ਮੈਂ ਇਹਨਾਂ ਨੂੰ ਪੜ੍ਹਾਵਾਂਗੀ। ਤਾਂ ਉਹ ਖੁਦ BSc first year ਦੇ ਵਿੱਚ ਉਹ ਪੜ੍ਹਦੀ ਹੈਗੀ ਸੀ ਤੇ ਨਾਲ ਹੀ ਨਾਲ ਉਹਨੇ ਬੱਚਿਆਂ ਨੂੰ ਵੀ ਪੜ੍ਹਾਉਣਾ ਸ਼ੁਰੂ ਕਰ ਦਿੱਤਾ। 2018 ਤੋਂ ਸਫ਼ਰ ਸ਼ੁਰੂ ਹੁੰਦਾ ਔਰ ਅੱਜ ਤੱਕ ਉਹ ਸਰਕਾਰੀ ਨੌਕਰੀ ਲੱਗ ਗਈ, ਜਿਸ ਤੋਂ ਬਾਅਦ ਜਦੋਂ ਉਹ ਫ੍ਰੀ ਹੋ ਕੇ ਆਂਦੀ ਆਪਣੀ ਡਿਊਟੀ ਤੋਂ, ਉਸ ਤੋਂ ਬਾਅਦ ਸ਼ਾਮ ਨੂੰ ਫਿਰ ਉਹ ਬੱਚਿਆਂ ਨੂੰ ਪੜ੍ਹਾਉਂਦੀ ਹੈਗੀ ਹੈ। ਤਾਂ ਅੱਜ ਤਸਵੀਰ ਦਿਖਾਵਾਂਗੇ ਕਿ ਸਮਾਜ ਦੇ ਵਿੱਚ ਅੱਜ ਵੀ ਕਈ ਬੱਚੇ ਜਿਹੜਾ ਹੈ ਬੱਚਿਆਂ ਨੂੰ ਪੜ੍ਹਾ ਰਹੇ ਹੈਗੇ ਨੇ ਔਰ ਇਸ ਸਫ਼ਰ ਦਾ ਸਾਰੀ ਜਾਣਕਾਰੀ ਤੁਹਾਨੂੰ ਦਿੰਦੇ ਹੈਗੇ ਆ। ਤਸਵੀਰ ਤੁਸੀਂ ਦੇਖ ਸਕਦੇ ਹੈਗੇ ਹੋ, ਅੱਜ ਅਸੀਂ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਇੱਥੇ ਪਹੁੰਚੇ ਹੈਗੇ ਆ। ਤਾਂ ਸਕੂਲ ਦੇ ਵਿੱਚ ਹੈ, ਸ਼ਾਮ ਨੂੰ ਇੱਥੇ ਕਲਾਸਿਸ ਲਗਾਈਆਂ ਜਾਂਦੀਆਂ ਹੈਗੀਆਂ ਨੇ। ਇਹ ਬੱਚੇ ਵੱਖ-ਵੱਖ ਥਾਵਾਂ ਤੋਂ ਆਉਂਦੇ ਹੈਗੇ ਨੇ ਔਰ ਇੱਥੇ ਪੜ੍ਹਦੇ ਹੈਗੇ ਨੇ, ਟੀਚਰ ਇੱਥੇ ਪੜ੍ਹਾਉਂਦੇ ਆ। ਇਹ ਸਫ਼ਰ ਇੰਨਾ ਵੱਡਾ ਹੋ ਗਿਆ ਕਿ ਉਸ ਟੀਚਰ ਦੇ ਨਾਲ ਕਈ ਟੀਚਰ ਜਿਹੜਾ ਜੁੜ ਗਏ ਔਰ ਸ਼ਾਮ ਨੂੰ ਇਹਨਾਂ ਬੱਚਿਆਂ ਨੂੰ ਪੜ੍ਹਾਉਣ ਲੱਗ ਪਏ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ ਇਹ ਬੱਚਿਆਂ ਦੀ ਔਰ ਖੁਦ ਪ੍ਰਿੰਸੀਪਲ ਜਿਨ੍ਹਾਂ ਨੇ ਇੱਥੇ ਜਗ੍ਹਾ ਦਿੱਤੀ ਕਿ ਸ਼ਾਮ ਨੂੰ ਆ ਕੇ ਇੱਥੇ ਪੜ੍ਹਾਉਣ ਬੱਚਿਆਂ ਨੂੰ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੈਗੇ ਹੋ ਕਿ ਅਸੀਂ ਦਿਖਾ ਰਹੇ ਹੈਗੇ ਹਾਂ ਕਿ ਇਸ ਕਲਾਸਰੂਮ ਦੇ ਵਿੱਚ ਜਿਹੜਾ ਬੱਚਿਆਂ ਨੂੰ ਪੜ੍ਹਾ ਰਹੇ ਹੈਗੇ ਆ ਔਰ ਬੱਚੇ ਪੜ੍ਹਦੇ ਹੋਏ ਨਜ਼ਰ ਆ ਰਹੇ ਹੈਗੇ ਨੇ। ਤਾਂ ਇੱਕ ਸਫ਼ਰ ਸ਼ੁਰੂ ਹੋਇਆ ਸੀਗਾ ਸਮਰਿਧੀ ਵੱਲੋਂ 2018 ਨੂੰ। ਉਸ ਸਫ਼ਰ ਸ਼ੁਰੂ ਹੋਣ ਤੋਂ ਬਾਅਦ ਜਿਹੜਾ ਕਾਫਲਾ ਵੱਧਦਾ ਗਿਆ, ਤਾਂ ਅੱਜ ਹੋਰ ਟੀਚਰ ਜਿਹੜੇ ਆ ਉਹ ਨਾਲ ਜੁੜੇ। ਹਾਲਾਂਕਿ ਕਿਤੇ ਨਾ ਕਿਤੇ ਜਿਹੜਾ ਜੋਬ ਕਰਦੇ ਆ, ਪਰ ਸ਼ਾਮ ਨੂੰ ਫ੍ਰੀ ਹੋ ਕੇ ਇਹਨਾਂ ਬੱਚਿਆਂ ਨੂੰ ਪੜ੍ਹਾਉਂਦੇ ਹੈਗੇ ਆ। ਤਾਂ ਤਸਵੀਰ ਜਿਹੜੀ ਹੈ ਅੱਜ ਦਿਖਾ ਰਹੇ ਹੈਗੇ ਆ ਔਰ ਮਿਲਾਵਾਂਗੇ ਵੀ। ਤੁਸੀਂ ਤਸਵੀਰ ਦੇਖ ਸਕਦੇ ਹੈਗੇ ਹੋ ਕਲਾਸਰੂਮ ਜਿੱਥੇ ਬੱਚੇ ਪੜ੍ਹ ਰਹੇ ਹੈਗੇ ਆ ਔਰ ਸਮਰਿਧੀ ਮੈਡਮ ਨਾਲ ਵੀ ਅਸੀਂ ਮਿਲਾਵਾਂਗੇ, ਜਿਨ੍ਹਾਂ ਨੇ 2018 ਤੋਂ ਇਹ ਸਫ਼ਰ ਸ਼ੁਰੂ ਕੀਤਾ ਔਰ ਗਵਰਨਮੈਂਟ ਜੋਬ ਲੱਗਣ ਤੋਂ ਬਾਅਦ ਵੀ ਸ਼ਾਮ ਨੂੰ ਫ੍ਰੀ ਹੋ ਕੇ ਉਹ ਇੱਥੇ ਆਉਂਦੇ ਆ ਔਰ ਪੜ੍ਹਾਉਂਦੇ ਹੈਗੇ ਆ। ਉਹਨਾਂ ਦੇ ਨਾਲ ਹੋਰ ਵੀ ਟੀਚਰ ਜਿਹੜੇ ਆ ਉਹਨਾਂ ਦਾ ਸਾਥ ਦਿੰਦੇ ਆ, ਬੱਚਿਆਂ ਨੂੰ ਫ੍ਰੀ ਕਲਾਸਿਸ ਦਿੰਦੇ ਆ, ਕੋਈ ਵੀ ਪੈਸਾ ਨਹੀਂ ਲਿੱਤਾ ਜਾਂਦਾ। ਔਰ ਸਮਾਜ ਦੇ ਵਿੱਚ ਇੱਕ ਬੜੀ ਵਧੀਆ ਗੱਲ ਹੈਗੀ ਆ ਕਿ ਬੱਚਿਆਂ ਨੂੰ ਅੱਗੇ ਵਧਾਉਣ ਵਾਸਤੇ ਉਹਨਾਂ ਨੂੰ ਪੜ੍ਹਾ ਰਹੇ ਹੈਗੇ ਆ, ਤਾਂ ਉਹਨਾਂ ਨੂੰ ਇੱਕ ਤਸੱਲੀ ਵੀ ਹੈਗੀ ਹੈ। ਸਾਡੇ ਨਾਲ ਇੱਥੇ ਸਮਰਿਧੀ ਮੌਜੂਦ ਨੇ, ਗੱਲਬਾਤ ਕਰਾਂਗੇ। ਮੈਮ, ਇਹ ਕਾਫਲਾ ਤੁਹਾਡਾ ਕਦੋਂ ਤੋਂ ਸ਼ੁਰੂ ਹੋਇਆ ਜੀ?
ਸਰ, ਇਹ 2018 ਤੋਂ ਅਸੀਂ ਕੰਮ ਕਰ ਰਹੇ ਹਾਂ ਇਹ ਵਾਲਾ।
ਕਿੱਦਾਂ ਤੁਹਾਡੇ ਮਨ ਦੇ ਵਿੱਚ ਆਇਆ ਕਿ ਹਾਂ ਮੈਂ ਬੱਚਿਆਂ ਨੂੰ ਪੜ੍ਹਾਉਣਾ ਹੈਗਾ ਔਰ ਉਹਨਾਂ ਨੂੰ ਇੱਥੋਂ ਤੱਕ ਲੈ ਕੇ ਆਉਣਾ? ਕਿੰਨੇ ਸਾਲ ਹੋ ਗਏ ਤੁਹਾਨੂੰ?
ਸਾਨੂੰ ਆਲਮੋਸਟ 6-7 ਇਅਰਸ ਹੋ ਗਏ। ਥਾਟ ਇਹੀ ਸੀਗਾ ਕਿ ਜਿਹੜੇ ਬੱਚੇ ਨਹੀਂ ਪੜ੍ਹ ਪਾ ਰਹੇ ਆ, ਪੜ੍ਹਾਈ ਅਫੋਰਡ ਨਹੀਂ ਕਰ ਪਾ ਰਹੇ, ਬਸ ਕੋਈ ਬੱਚਾ ਪੜ੍ਹਾਈ ਤੋਂ ਨਾ ਰਹਿ ਜੇ। ਜੇ ਸਾਨੂੰ ਪ੍ਰਿਵਿਲੇਜ ਮਿਲੀ ਹੈ, ਸਾਡੇ ਪੇਰੈਂਟਸ ਨੇ ਸਾਨੂੰ ਮੌਕਾ ਦਿੱਤਾ ਪੜ੍ਹਨ ਦਾ, ਕਿਉਂ ਨਾ ਅਸੀਂ ਵੀ ਆਪਦੇ ਬ੍ਰਦਰ ਸਿਸਟਰਸ, ਛੋਟੇ ਭੈਣ ਭਰਾ ਨੂੰ ਕੋਸ਼ਿਸ਼ ਕਰੀਏ ਕਿ ਉਹਨਾਂ ਨੂੰ ਵੀ ਅਸੀਂ ਆਪਦੇ ਨਾਲ ਲੈ ਕੇ ਤੁਰ ਸਕੀਏ।
ਇਹ ਮਨ ਦੇ ਵਿੱਚ ਆਇਆ ਕਿੱਦਾਂ ਕਿ ਹਾਂ, ਕਿੱਦਾਂ ਤੁਸੀਂ ਆਪ ਪੜ੍ਹਦੇ ਹੈਗੇ ਸੀਗੇ, ਫਿਰ ਤੁਸੀਂ ਉਹਨਾਂ ਨੂੰ ਪੜ੍ਹਾਉਣਾ ਸ਼ੁਰੂ ਕਰ ਦਿੱਤਾ, ਘਰ ਵਾਲਿਆਂ ਦਾ ਸਾਥ ਤੁਹਾਨੂੰ ਮਿਲਿਆ?
ਘਰ ਵਾਲੇ ਪਹਿਲਾਂ ਥੋੜ੍ਹਾ ਜਿਹਾ ਡਰ ਜਾਂਦੇ ਸੀ, ਕਹਿੰਦੇ ਸੀ ਪਹਿਲਾਂ ਖੁਦ ਅਚੀਵ ਕਰੋ ਕੁਛ। ਸੋ ਆਪਦੀ ਸਟੱਡੀਜ਼ ਕੰਟੀਨਿਊ ਕਰਦੇ ਨਾਲ ਬੈਚਲਰਸ ਕਰਨ ਤੋਂ ਬਾਅਦ ਮਾਸਟਰਸ ਕੀਤੀ, ਫਿਰ ਜੋਬ ਕੀਤੀ ਕਰੈਕ। ਹੁਣ ਉਹਨਾਂ ਨੂੰ ਕੌਨਫੀਡੈਂਸ ਹੈ ਕਿ ਇਹ ਅੱਛਾ ਕੰਮ ਕਰ ਰਹੇ ਆ, ਸਾਡੇ ਬੱਚੇ ਬਹੁਤ ਐਕਟਿਵ ਨੇ, ਬੱਚੇ ਖੁਦ ਪ੍ਰਮੋਟ ਕਰਦੇ ਨੇ, ਬਾਕੀਆਂ ਨੂੰ ਦੱਸਦੇ ਨੇ ਕਿ ਅਸੀਂ ਇੱਥੇ ਕੀ ਅਚੀਵ ਕਰ ਰਹੇ ਹਾਂ। ਸੋ ਖੁਸ਼ੀ ਹੁੰਦੀ ਹੈ ਇਹਨਾਂ ਨੂੰ ਦੇਖ ਕੇ। ਇਹ ਆਉਂਦੇ ਨੇ ਤੇ ਅਸੀਂ ਆਉਂਦੇ ਹਾਂ। ਇਹ ਫਸਟ ਡੇ ਤੋਂ ਇੱਥੇ ਆ ਰਹੇ ਆ ਤਾਂ ਅਸੀਂ ਇੱਥੇ ਆ ਰਹੇ ਹਾਂ, ਬੱਚਿਆਂ ਨਾਲ ਹੀ ਅਸੀਂ ਹਾਂ।
ਤਾਂ ਜਦੋਂ ਤੁਹਾਨੂੰ ਬੱਚੇ ਮਿਲੇ ਸੀਗੇ, ਫਿਰ ਉਹਨਾਂ ਨੂੰ ਤੁਸੀਂ ਕੀ ਪੁੱਛਿਆ? ਤਾਂ ਫਿਰ ਤੁਸੀਂ ਉਹਨਾਂ ਨੂੰ ਉੱਥੇ ਹੀ ਪਾਰਕ ਦੇ ਵਿੱਚ ਪੜ੍ਹਾਉਣਾ ਸ਼ੁਰੂ ਕਰਤਾ?
ਹਾਂਜੀ, ਬੱਚੇ ਮੰਗ ਰਹੇ ਸੀਗੇ, ਬਿਲਕੁਲ ਬੁਰੀ ਹਾਲਤ ਸੀ ਉਹਨਾਂ ਦੀ, ਅੱਛਾ ਨਹੀਂ ਲੱਗਿਆ ਸਾਨੂੰ, ਕੁੜੀਆਂ ਸੀਗੀਆਂ ਮੋਸਟਲੀ। ਤੇ ਅਸੀਂ ਪੁੱਛਿਆ ਸੀ ਕਿ ਤੁਸੀਂ ਕਿਉਂ ਮੰਗਦੇ ਹੋ, ਕਿਉਂ ਮੰਗਣਾ, ਕੀ ਲੋੜ ਹੈ ਤੁਹਾਨੂੰ?
ਉਹਨਾਂ ਨੂੰ ਕੋਈ ਆਨਸਰ ਨਹੀਂ ਸੀ ਇਸ ਚੀਜ਼ ਦਾ ਸੀ ਕਿ ਤੁਸੀਂ ਪੜ੍ਹਨਾ ਕਿਉਂ ਨਹੀਂ, ਪੜ੍ਹਦੇ ਕਿਉਂ ਨਹੀਂ ਹੈਗੇ? ਕਹਿੰਦੇ ਸਾਡੇ ਪੇਰੈਂਟਸ ਅਫੋਰਡ ਨਹੀਂ ਕਰਦੇ, ਸਾਨੂੰ ਪੜ੍ਹਾਉਣ ਦੇ ਨਹੀਂ ਹੈ। ਅਸੀਂ ਕਿਹਾ ਕੋਈ ਗੱਲ ਨਹੀਂ, ਜਿੰਨੀ ਦੇਰ ਤੁਸੀਂ ਇੱਥੇ ਮੰਗਣ ਆਉਂਦੇ ਹੋ, ਅਸੀਂ ਉਨੀ ਦੇਰ ਵਾਕ ਕਰਨ ਆਉਂਦੇ ਹਾਂ, ਆਪਾਂ ਕੋਈ ਨਾ ਰੋਜ਼ ਇੱਥੇ ਆ ਕੇ ਤੁਹਾਨੂੰ ਪੜ੍ਹਾਇਆ ਕਰਾਂਗੇ। ਉਸ ਡੇ ਤੋਂ ਅਸੀਂ ਉਹਨਾਂ ਨੂੰ ਕਨਵਿੰਸ ਕੀਤਾ।
ਉਦੋਂ ਤੁਹਾਡੇ ਕੋਲ ਕਿੰਨੇ ਬੱਚੇ ਸੀਗੇ ਔਰ ਕਿੰਨੇ ਟੀਚਰ ਤੁਹਾਡੇ ਨਾਲ ਸਾਥ ਆਏ ਜਿਨ੍ਹਾਂ ਨੇ ਪੜ੍ਹਾਉਣਾ ਸ਼ੁਰੂ ਕੀਤਾ, ਔਰ ਅੱਜ ਕਿੰਨੇ ਬੱਚੇ ਹੈਗੇ ਔਰ ਅੱਜ ਕਿੰਨੇ ਤੁਹਾਡੇ ਨਾਲ ਜਿਹੜੇ ਟੀਚਰ ਆ, ਤੁਹਾਡੇ ਸਾਥੀ ਆ, ਜਿਹੜੇ ਫ੍ਰੀ ਆਫ ਕੋਸਟ ਜਿਹੜਾ ਬੱਚਿਆਂ ਨੂੰ ਪੜ੍ਹਾ ਰਹੇ ਹੈਗੇ ਆ ਸ਼ਾਮ ਨੂੰ ਫ੍ਰੀ ਹੋ ਕੇ?
ਉਸ ਟਾਈਮ ਦੋ ਬੱਚੇ ਸੀਗੇ, ਨੈਕਸਟ ਡੇ ਪੰਜ ਬੱਚੇ ਲੈ ਕੇ ਆਏ ਉਹ। 6-7 ਮਹੀਨਿਆਂ ਤੱਕ ਸਾਡੇ ਕੋਲ ਪਾਰਕ 'ਚ ਆਲਮੋਸਟ 80-90 ਸਟੂਡੈਂਟਸ ਹੈਗੇ ਸੀ, ਪਲੱਸ ਸਾਡੇ ਕੋਲ 10-12 ਵੋਲੰਟੀਅਰ ਸੀਗੇ ਜੋ ਕਿ ਰਿਟਾਇਰਡ ਪਰਸਨਸ, ਹਾਊਸ ਵਾਈਫ, ਜਿਹੜੇ ਫ੍ਰੀ ਉੱਥੇ ਹੁੰਦੇ ਨੇ, ਪਾਰਕ 'ਚ ਵਾਕ ਕਰਨ ਆਉਂਦੇ ਸੀ, ਸਾਡੇ ਨਾਲ ਉਹਨਾਂ ਨੇ ਜੁਆਇਨ ਕੀਤਾ। ਅਸੀਂ ਪੇੜਾਂ ਦੇ ਉੱਤੇ ਕੈਲੰਡਰਸ ਲਗਾ ਕੇ, ਵਾਈਟ ਬੋਰਡ ਲਗਾ ਕੇ, ਬਲੈਕ ਬੋਰਡ ਲਗਾ ਕੇ ਪਾਰਕ ਦੇ ਵਿੱਚ ਅਸੀਂ ਆਪਣੀ ਐਜੂਕੇਸ਼ਨ ਜਿਹੜੀ ਹੈਗੀ ਹੈ ਦੇਣੀ ਸ਼ੁਰੂ ਕੀਤੀ। ਇਸ ਟਾਈਮ ਆਫਟਰ ਕੋਵਿਡ ਸਾਡੇ ਕੋਲ ਹੁਣ 30 ਬੱਚੇ ਐਟ ਪ੍ਰੈਜ਼ੈਂਟ ਇੱਥੇ ਬੈਠੇ ਨੇ। ਇਸ ਤੋਂ ਇਲਾਵਾ ਅਸੀਂ ਪਾਰਟਨਰਸ਼ਿਪ ਕੀਤੀ ਹੋਈ ਐਜੂਕੇਟ ਫਿਰੋਜ਼ਪੁਰ ਨਾਲ, 30 ਸਟੂਡੈਂਟਸ ਉੱਥੇ ਵੀ ਹੈਗੇ ਨੇ ਐਂਡ ਸਾਨੂੰ ਬਹੁਤ ਸੰਸਥਾ ਦਾ ਸਪੋਰਟ ਮਿਲਿਆ ਹੈ, ਸਕੂਲ ਦਾ ਸਪੋਰਟ ਮਿਲਿਆ, ਜਿਹਦੇ ਕਰਕੇ ਅਸੀਂ ਇਹ ਕੰਟੀਨਿਊ ਕਰ ਪਾਏ ਹਾਂ ਹੁਣ ਤੱਕ।
ਕਿੰਨੇ ਸਾਥੀ ਤੁਹਾਡੇ ਨਾਲ ਹੈ ਜਿਹੜੇ ਟੀਚਰਸ ਹੈ? ਹਾਲਾਂਕਿ ਤੁਸੀਂ ਵੀ ਗਵਰਨਮੈਂਟ ਜੋਬ ਦੇ ਵਿੱਚ ਹੋ ਔਰ ਟਾਈਮ ਕੱਢਣਾ ਬੜਾ ਔਖਾ ਹੋ ਜਾਂਦਾ, ਸ਼ਾਮ ਨੂੰ ਉਹ ਥੱਕੇ ਹੁੰਦਾ, ਤਾਂ ਫਿਰ ਵੀ ਤੁਸੀਂ ਆ ਕੇ ਤੁਸੀਂ ਇੱਥੇ ਪੜ੍ਹਾਉਂਦੇ ਹੋ ਬੱਚਿਆਂ ਨੂੰ।
ਹਾਂਜੀ, ਸਾਡੇ ਨਾਲ ਇਸ ਟਾਈਮ ਅਮਿਤਾ ਮੈਮ ਨੇ ਰੈਗੂਲਰ 2 ਸਾਲ ਤੋਂ, ਰਜ਼ੀਆ ਮੈਮ ਨੇ 2 ਸਾਲ ਤੋਂ, ਕਿਰਪਾ ਮੈਮ ਨੇ ਖੁਦ ਵੋਲੰਟੀਅਰ ਕਰ ਰਹੇ ਨੇ ਐਂਡ ਇਸ ਤੋਂ ਇਲਾਵਾ ਦਿਸ਼ਾ ਮੈਮ ਨੇ। ਆਲਮੋਸਟ ਸਾਡੇ ਕੋਲ 6-7 ਜਿਹੜੇ ਹੈਗੇ ਨੇ ਵੋਲੰਟੀਅਰਸ ਨੇ, ਮਨਮੀਤ ਮੈਮ ਨੇ, ਸਾਰੇ ਹੀ ਬਹੁਤ ਕੋਆਪਰੇਟਿਵ ਨੇ ਐਂਡ ਸਭ ਦਾ ਇੱਕ ਹੀ ਏਮ ਹੈ, ਇੱਕ ਹੀ ਸੋਚ ਹੈ। ਮੈਨੂੰ ਲੱਗਦਾ ਕਿ ਜੇ ਤੁਸੀਂ ਕੁਝ ਸੋਚ ਲਿਆ, ਕੁਝ ਠਾਣ ਲਿਆ, ਤੁਹਾਨੂੰ ਆਪਦੇ ਲਾਈਕ ਮਾਈਂਡਡ ਪੀਪਲ ਮਿਲ ਹੀ ਜਾਂਦੇ ਨੇ, ਤੁਹਾਡੇ ਤੋਂ ਵੱਧ ਮੋਟੀਵੇਸ਼ਨ ਵਾਲੇ ਲੋਕ ਮਿਲਦੇ ਨੇ ਜੋ ਕਿ ਤੁਹਾਨੂੰ ਤੁਰਦਾ ਰਹਿਣ ਵਾਸਤੇ ਮੋਟੀਵੇਟ ਕਰਦੇ ਰਹਿੰਦੇ ਨੇ। ਇਸ ਟਾਈਮ ਸਾਡੇ ਕੋਲ 7-8 ਮੈਂਬਰਸ ਦੀ ਟੀਮ ਹੈ ਜੋ ਕਿ ਪਾਰਟਨਰਸ਼ਿਪ ਨਾਲ ਅਸੀਂ ਇਹ ਮੁਮਕਿਨ ਕਰ ਪਾ ਰਹੇ ਹਾਂ।
ਸਕੂਲ ਦਾ ਵੀ ਬੜਾ ਸਹਿਯੋਗ ਮਿਲਿਆ ਤੁਹਾਨੂੰ, ਤੁਹਾਨੂੰ ਜਗ੍ਹਾ ਦਿੱਤੀ ਔਰ ਬੱਚਿਆਂ ਨੂੰ ਇੱਥੇ ਤੁਸੀਂ ਪੜ੍ਹਾ ਰਹੇ ਹੋ।
ਹਾਂਜੀ, ਸਕੂਲ ਦਾ ਤਾਂ ਬਹੁਤ ਅਸੀਂ ਕਹਿੰਦੇ ਹਾਂ ਕਿ ਸ਼ਾਇਦ ਜ਼ਮੀਨ ਸਾਡੇ ਵਾਸਤੇ ਹੀ ਬਣੀ ਸੀਗੀ। ਅਸੀਂ ਕਦੀ ਨਹੀਂ ਸੋਚਿਆ ਸੀਗਾ ਕਿ ਇੱਕ ਓਪਨ ਜਗ੍ਹਾ ਤੋਂ, ਇੱਕ ਪੇੜ ਦੇ ਨੀਚੋਂ ਅਸੀਂ ਸ਼ੁਰੂ ਕੀਤਾ ਸੀ। ਪ੍ਰਿੰਸੀਪਲ ਸਰ ਨੇ ਜਿਸ ਦਿਨ ਸਾਨੂੰ ਕਾਲ ਕੀਤੀ, ਅਸੀਂ ਡਰ ਗਏ ਸੀਗੇ, ਸਾਨੂੰ ਲੱਗਾ ਸਾਨੂੰ ਡਾਂਟ ਪਏਗੀ ਕਿ ਤੁਸੀਂ ਇਹ ਕੀ ਸ਼ੁਰੂ ਕਰ ਰਹੇ ਹੋ। ਉਹਨਾਂ ਦਾ ਕੁਐਸਚਨ ਸੀਗਾ, ਇਹ ਬੱਚੇ ਸਕੂਲ ਨਹੀਂ ਆਉਂਦੇ, ਤੁਹਾਡੇ ਕੋਲ ਸ਼ਾਮੀ ਕਿਵੇਂ ਆ ਰਹੇ ਆ? ਬਟ ਉਹਨਾਂ ਨੇ ਸਾਨੂੰ ਬਹੁਤ ਮੋਟੀਵੇਟ ਕੀਤਾ ਕਿ ਨਹੀਂ, ਤੁਸੀਂ ਓਪਨ ਨਾ ਪੜ੍ਹਾਓ, ਗਰਮੀ 'ਚ ਹੈ, ਬਾਰਿਸ਼ 'ਚ ਹੈ, ਤੁਹਾਨੂੰ ਇੱਕ ਕਲਾਸਰੂਮ ਚਾਹੀਦਾ ਹੈ, ਬਲੈਕ ਬੋਰਡ ਚਾਹੀਦੇ ਹੈ। ਉਹਨਾਂ ਨੇ ਸਾਨੂੰ ਬਿਲਡਿੰਗ ਪ੍ਰੋਵਾਈਡ ਕੀਤੀ ਐਂਡ ਉਸ ਤੋਂ ਬਾਅਦ ਸਾਡੇ ਸਟੂਡੈਂਟਸ ਜਿਹੜੇ ਰੈਗੂਲਰ ਆ ਪਾਏ, ਪੜ੍ਹ ਪਾਏ। ਅਸੀਂ ਨਾ ਆਈਏ ਆਈਏ, ਇਹ ਸਭ ਤੋਂ ਪਹਿਲਾਂ ਸਾਡੇ ਕੋਲ ਆ ਜਾਂਦੇ ਹੈ। ਕੋਵਿਡ 'ਚ ਵੀ ਇਹ ਸਾਨੂੰ ਕਾਲਸ ਕਰਦੇ ਸੀ, ਬਾਰਿਸ਼ ਹੈ, ਹੜਤਾਲ ਹੈ, ਧੁੱਪ ਹੈ, ਗਰਮੀ ਹੈ, ਸਾਨੂੰ ਫੋਨ ਆ ਜਾਂਦਾ ਕਿ ਮੈਮ ਅਸੀਂ ਆ ਰਹੇ ਹਾਂ। ਸਾਨੂੰ ਆਉਣਾ ਪੈਂਦਾ ਇਹਨਾਂ ਕਰਕੇ ਕਿਉਂਕਿ ਇਹ ਪਹਿਲਾਂ ਆਏ ਹੁੰਦੇ ਨੇ।
ਤਾਂ ਬੜੀ ਖੁਸ਼ੀ ਹੈ ਔਰ ਇਹ ਕਾਫਲਾ ਇੱਦਾਂ ਹੀ ਵੱਧਦਾ ਜਾਊਗਾ ਅੱਗੇ।
ਬਹੁਤ ਹੈ। ਹਾਂ, ਕਾਫੀ। ਹੁਣ ਤਾਂ ਯਕੀਨ ਹੈ ਪੂਰਾ ਕਿ ਇਹ ਹੋਣਾ ਹੀ ਸੀਗਾ ਐਂਡ ਇਹ ਹੋਇਆ ਐਂਡ ਇਹ ਇੱਦਾਂ ਹੀ ਚੱਲਦਾ ਰਹੇਗਾ। ਇਹਨਾਂ ਤੋਂ ਉਮੀਦ ਹੈ ਕਿ ਜਿੱਦਾਂ ਅਸੀਂ ਇਹਨਾਂ ਨੂੰ ਇਕੱਠਾ ਕੀਤਾ, ਅੱਗੋਂ ਇੱਕ ਇੱਕ ਬੱਚਾ ਜਿਹੜਾ ਹੈਗਾ ਜਾ ਕੇ ਇੱਦਾਂ ਹੀ ਆਪਣੀ ਸਟੋਰੀਜ਼ ਬਣਾ ਕੇ ਇੱਦਾਂ ਹੀ ਆਪਣੇ ਵਰਗੇ ਬੱਚਿਆਂ ਨੂੰ ਪੜ੍ਹਾਏਗਾ ਅਤੇ ਉਹਨਾਂ ਨੂੰ ਮੋਟੀਵੇਟ ਕਰੇਗਾ। ਇਹਨਾਂ ਤੋਂ ਅਸੀਂ ਪ੍ਰੋਮਿਸ ਲਿੱਤਾ ਹੈ ਐਂਡ ਇਹ ਪ੍ਰੋਮਿਸ ਕਰਦੇ ਨੇ ਸਾਨੂੰ ਕਿ ਇਹ ਵੀ ਐਵੇਂ ਹੀ ਕਰਨਗੇ।
ਬਿਲਕੁਲ, ਸਮਰਿੱਧੀ ਨੇ 2018 ਦੇ ਵਿੱਚ ਇਹ ਕਾਫਲਾ ਸ਼ੁਰੂ ਕੀਤਾ ਹੈਗਾ ਸੀਗਾ। ਖੁਦ BSc ਦੇ ਵਿੱਚ ਇਹ ਫਸਟ ਈਅਰ 'ਚ ਪੜ੍ਹਦੇ ਸੀਗੇ ਔਰ ਅੱਜ ਇਹਨਾਂ ਨੂੰ 2 ਸਾਲ ਹੋ ਗਏ, ਇਹਨਾਂ ਨੇ ਗਵਰਨਮੈਂਟ ਐਗਜ਼ਾਮ ਕਲੀਅਰ ਕੀਤਾ ਸੀ, ਅੱਜ ਸਰਕਾਰੀ ਨੌਕਰੀ 'ਚ ਹੈ। ਔਰ ਸਰਕਾਰੀ ਨੌਕਰੀ ਜਦੋਂ ਸ਼ਾਮ ਨੂੰ ਫ੍ਰੀ ਹੁੰਦੇ ਆ, ਆਪਣੇ ਡਿਪਾਰਟਮੈਂਟ ਤੋਂ ਫ੍ਰੀ ਹੋ ਕੇ ਉਹ ਸਕੂਲ ਆਉਂਦੇ ਹੈਗੇ ਆ ਔਰ ਬੱਚਿਆਂ ਨੂੰ ਪੜ੍ਹਾਉਂਦੇ ਹੈਗੇ ਆ। ਸਮਾਜ ਦੇ ਵਿੱਚ ਇੱਕ ਬੀੜਾ ਚੱਕਿਆ ਕਿ ਅਸੀਂ ਬੱਚਿਆਂ ਨੂੰ ਪੜ੍ਹਾਉਣਾ ਹੈਗਾ ਤਾਂ ਕਿ ਬੱਚੇ ਉਹ ਮੁਕਾਮ ਹਾਸਲ ਕਰ ਸਕਣ। ਔਰ ਸਾਨੂੰ ਖੁਸ਼ੀ ਹੁੰਦੀ ਹੈ ਔਰ ਕਿ ਸਮਰਿੱਧੀ ਵਰਗੇ ਹੋਰ ਵੀ ਟੀਚਰ ਉਹਨਾਂ ਦਾ ਸਾਥ ਦੇ ਰਹੇ ਹੈਗੇ ਆ ਔਰ ਹੋਰ ਵੀ ਜਣਿਆਂ ਨੂੰ ਅੱਗੇ ਆਉਣਾ ਚਾਹੀਦਾ ਹੈਗਾ। ਔਰ ਦੇਸ਼ ਦੇ ਵਿੱਚ ਔਰ ਸਮਾਜ ਦੇ ਵਿੱਚ ਜਦੋਂ ਬੱਚੇ ਪੜ੍ਹਨਾ ਸ਼ੁਰੂ ਕਰ ਦੇਣਗੇ, ਬੱਚਿਆਂ ਨੂੰ ਜਿਹੜੇ ਪੜ੍ਹ ਨਹੀਂ ਪਾ ਰਹੇ ਹੈਗੇ, ਆਰਥਿਕ ਹਾਲਾਤ ਜਿਨ੍ਹਾਂ ਦੇ ਚੰਗੇ ਨਹੀਂ ਹੁੰਦੇ, ਔਰ ਉਹਨਾਂ ਨੂੰ ਫ੍ਰੀ ਐਜੂਕੇਸ਼ਨ ਜਿਹੜੀ ਹੈ ਉਹ ਮਿਲ ਰਹੀ ਹੈਗੀ ਔਰ ਬੱਚੇ ਅੱਗੇ ਵੱਧ ਰਹੇ ਹੈਗੇ ਨੇ, ਤਾਂ ਉਹ ਕੋਈ ਨਾ ਕੋਈ ਮੁਕਾਮ ਤਾਂ ਹਾਸਲ ਕਰਨਗੇ। ਤਾਂ ਖੁਸ਼ੀ ਹੈ ਸਾਨੂੰ ਕਿ ਸਮਰਿੱਧੀ ਵਰਗੇ ਨਾਲ ਉਹਨਾਂ ਦੇ ਹੋਰ ਜਿਹੜੇ ਟੀਚਰ ਹੈ ਉਹਨਾਂ ਦਾ ਸਾਥ ਦੇ ਰਿਹਾ ਔਰ ਇਹ ਕਾਫਲਾ ਜਿਹੜਾ ਅੱਗੇ ਵਧਦਾ ਜਾ ਰਿਹਾ ਹੈਗਾ। ਕੈਮਰਾ ਪਰਸਨ ਰੋਹਿਤ ਦੇ ਨਾਲ ਸਨੀ ਚੋਪੜਾ।